ਇਸ ਵੇਲੇ ਦੀ ਇੱਕ ਬਹੁਤ ਵੱਡੀ ਖਬਰ ਜਲੰਧਰ ਤੋਂ ਆ ਰਹੀ ਹੈ, ਜਿੱਥੇ ਇੱਕ ਬਹੁਤ ਭਿਆਨਕ ਹਾਦਸਾ ਇੱਕ ਫੈਕਟਰੀ ਦੇ ਵਿੱਚ ਵਾਪਰਿਆ ਹੈ, ਜਿੱਥੇ ਕਿ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਜਲੰਧਰ ਤੋਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਜਿੱਥੇ ਕਿ ਟੂਲ ਫੈਕਟਰੀ ਵਿੱਚ ਹਾਦਸਾ ਵਾਪਰਿਆ ਹੈ। ਇਸ ਹਾਦਸੇ ਵਿੱਚ ਤਿੰਨ ਮਜ਼ਦੂਰਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਜਲੰਧਰ ਤੋਂ ਬਹੁਤ ਵੱਡੀ ਖਬਰ ਹੈ, ਜਿੱਥੇ ਇੱਕ ਟੂਲ ਫੈਕਟਰੀ ਦੇ ਵਿੱਚ ਹਾਦਸਾ ਵਾਪਰਿਆ, ਤਿੰਨ ਮਜ਼ਦੂਰਾਂ ਦੀ ਮੌਤ ਹੋ ਗਈ ਹੈ। ਕਈ ਮਜ਼ਦੂਰਾਂ ਦੇ ਜ਼ਖਮੀ ਹੋਣ ਦੀ ਵੀ ਇਸ 'ਚ ਖਬਰ ਹੈ। ਦੱਸਿਆ ਜਾ ਰਿਹਾ ਹੈ ਕਿ ਕੈਂਟਰ ਡਿੱਗਣ ਕਰਕੇ ਇਹ ਹਾਦਸਾ ਵਾਪਰਿਆ ਹੈ। ਸ਼ਹਿਰ ਦੇ ਧੋਗੜੀ ਰੋਡ ਦੇ ਉੱਪਰ ਇਹ ਫੈਕਟਰੀ ਬਣੀ ਹੋਈ ਹੈ, ਟੂਲ ਫੈਕਟਰੀ ਹੈ ਜਲੰਧਰ ਦੀ, ਜਿੱਥੇ ਕਿ ਬਹੁਤ ਵੱਡਾ ਹਾਦਸਾ ਵਾਪਰਿਆ ਹੈ। ਹਾਲਾਂਕਿ ਫੈਕਟਰੀ ਮਾਲਕਾਂ ਨੇ ਮੀਡੀਆ ਤੋਂ ਦੂਰੀ ਬਣਾ ਲਈ ਹੈ, ਕਿਸੇ ਵੀ ਤਰ੍ਹਾਂ ਦਾ ਬਿਆਨ ਨਹੀਂ ਦਿੱਤਾ ਜਾ ਰਿਹਾ। ਪੁਲਿਸ ਨੇ ਇਹ ਫੈਕਟਰੀ ਸੀਲ ਕਰ ਦਿੱਤੀ ਹੈ। ਤਾਂ ਬਹੁਤ ਵੱਡੀ ਖਬਰ ਹੈ ਇਸ ਵੇਲੇ ਜਲੰਧਰ ਦੀ, ਜਿੱਥੇ ਕਿ ਇੱਕ ਫੈਕਟਰੀ ਦੇ ਵਿੱਚ ਹਾਦਸਾ ਵਾਪਰਿਆ ਹੈ, ਤਿੰਨ ਮਜ਼ਦੂਰਾਂ ਦੀ ਮੌਤ ਦੀ ਖਬਰ ਹੈ। ਕੀ ਕੁਝ ਹੋਇਆ ਹੈ, ਕਿਉਂ ਇਹ ਕਿਵੇਂ ਹਾਦਸਾ ਵਾਪਰਿਆ, ਫਿਲਹਾਲ ਜਾਣਕਾਰੀ ਹੈ ਕਿ ਕੋਈ ਕੈਂਟਰ ਜਿਹੜਾ ਹੈ ਉਹ ਡਿੱਗਿਆ। ਪੁਲਿਸ ਨੇ ਹੁਣ ਇਹ ਫੈਕਟਰੀ ਸੀਲ ਕਰ ਦਿੱਤੀ ਹੈ। ਮਾਲਕ ਗਾਇਬ ਦੱਸੇ ਜਾ ਰਹੇ ਨੇ, ਉਹ ਸਾਹਮਣੇ ਨਹੀਂ ਆ ਰਹੇ ਨੇ। ਮੇਰੇ ਸਹਿਯੋਗੀ ਪ੍ਰਭਮੀਤ ਸਿੰਘ ਸਾਡੇ ਨਾਲ ਲਾਈਵ ਇਸ ਵੇਲੇ ਜੁੜ ਗਏ ਨੇ, ਉਹਨਾਂ ਕੋਲ ਪੂਰੀ ਜਾਣਕਾਰੀ ਲੈਂਦੇ ਹਾਂ। ਪ੍ਰਭਮੀਤ, ਕੀ ਕੁਝ ਪਤਾ ਲੱਗ ਰਿਹਾ ਹੈ? ਜਲੰਧਰ ਦੀ ਇੱਕ ਫੈਕਟਰੀ 'ਚ ਹਾਦਸਾ ਵਾਪਰਦਾ ਹੈ, ਤਿੰਨ ਮਜ਼ਦੂਰਾਂ ਦੀ ਮੌਤ ਦੀ ਖਬਰ ਹੈ, ਕਿਵੇਂ ਹਾਦਸਾ ਵਾਪਰਿਆ, ਕਿਸ ਤਰ੍ਹਾਂ ਦੀ ਇਹ ਫੈਕਟਰੀ ਸੀਗੀ?
ਬਿਲਕੁਲ ਬਲਵਿੰਦਰ, ਇਸ ਵਕਤ ਮੈਂ ਜਲੰਧਰ ਦੇ ਫੋਰਟਿਸ ਹਸਪੀਟਲ ਦੇ ਬਾਹਰ ਖੜਾ ਹੋਇਆ। ਨੈਸ਼ਨਲ ਹਾਈਵੇ ਦੇ ਉੱਤੇ ਹਸਪੀਟਲ ਜਿਹੜਾ ਕਿ ਬਣਿਆ ਹੋਇਆ। ਤਸਵੀਰ ਦਿਖਾਵਾਂ ਜਿੱਥੇ ਇਸ ਵਕਤ ਇਹ ਦੱਸਿਆ ਜਾ ਰਿਹਾ ਹੈ ਕਿ ਅੰਦਰ ਕੁਝ ਕੁ ਜਿਹੜੇ ਘਾਇਲ ਨੇ, ਯਾਨੀ ਕਿ ਜਿਹੜੇ ਇੰਜਰਡ ਲੋਕ ਹੋਏ ਨੇ, ਉਹਨਾਂ ਦਾ ਇਲਾਜ ਚੱਲਦਾ ਪਿਆ ਵਾ। ਐਸਐਸਪੀ ਹਰਵਿੰਦਰ ਸਿੰਘ ਵਿਰਕ ਨਾਲ ਮੇਰੀ ਕੁਝ ਦੇਰ ਪਹਿਲਾਂ ਗੱਲ ਹੋਈ ਹੈ। ਉਹਨਾਂ ਨੇ ਗੱਲ ਆਖੀ ਕਿ ਤਿੰਨ ਮਹਿਲਾਵਾਂ ਨੇ ਉੱਥੇ ਲੇਬਰ ਦਾ ਕੰਮ ਕਰਦੀਆਂ ਸੀ, ਉਹਨਾਂ ਦੀ ਉੱਥੇ ਡੈਥ ਹੋਈ ਹੈ। ਹਾਲਾਂਕਿ ਪਹਿਲਾਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਛੱਤ ਡਿੱਗੀ ਹੈ। ਉਸ ਤੋਂ ਬਾਅਦ ਜਿਹੜਾ ਹੈ ਕਿ ਸਟੈਕ ਡਾਊਨ ਹੋਇਆ, ਯਾਨੀ ਕਿ ਜਿਹੜੇ ਰੈਕਸ ਪਏ ਹੁੰਦੇ ਨੇ ਜਿੰਦੇ ਵਿੱਚ ਸਮਾਨ ਪਿਆ ਹੁੰਦਾ, ਉਹ ਜਿਹੜਾ ਕਿ ਟੁੱਟ ਕੇ ਗਿਰਿਆ ਵਾ, ਜਿਹਦੀ ਤਸਵੀਰ ਵੀ ਇੱਕ ਮੇਰੇ ਕੋਲ ਹੈ ਤੇ ਉਹਦੇ ਵਿੱਚ ਜਿਹੜਾ ਕਿ ਸਿੱਧੇ ਤੌਰ ਤੇ ਦਿਖਾਈ ਦੇ ਰਿਹਾ ਕਿ ਹਾਦਸਾ ਕਿਸ ਤਰੀਕੇ ਨਾਲ ਹੋਇਆ ਹੋਏਗਾ। ਤੇ ਥੱਲੇ ਜਿਹੜੇ ਨੇ ਕਿ ਤਿੰਨ ਲੋਕ ਜਿਹੜੇ ਦੱਸਿਆ ਜਾਂਦਾ ਹੈ ਕਿ ਆਏ ਨੇ ਤੇ ਕਈ ਜਿਹੜੇ ਨੇ ਘਾਇਲ ਹੋਏ ਨੇ। ਮੈਂ ਤੁਹਾਨੂੰ ਦੱਸ ਦਿਆਂ ਕਿ ਜੋ ਐਸਐਸਪੀ ਸਾਹਿਬ ਹੋਰਾਂ ਨੇ ਜਾਣਕਾਰੀ ਦਿੱਤੀ, ਮੈਕ ਚੋਇਸ ਟੂਲਸ ਦੀ ਫੈਕਟਰੀ ਹੈ, ਬੇਸਿਕਲੀ ਧੋਗੜੀ ਰੋਡ ਤੇ ਇੰਡਸਟਰੀਅਲ ਪਾਰਕ ਹੈ, ਉਹਦੇ ਵਿੱਚ ਜਿਹੜੀ ਬਣੀ ਹੋਈ ਹੈ।
ਹੂੰ ਹੂੰ
ਪਰ ਓਵਰਆਲ ਜੋ ਸਿਨੈਰੀਓ ਬਣਦਾ ਪਿਆ ਵਾ ਸਾਰੇ ਇਸ ਕੇਸ ਦੇ ਵਿੱਚ, ਖਬਰ ਆਪਣੇ ਆਪ 'ਚ ਬਹੁਤ ਵੱਡੀ ਹੈ। ਤਿੰਨ ਲੋਕਾਂ ਦੀ ਮੌਤ ਹੋ ਜਾਂਦੀ, ਕੁਝ ਕੁ ਜਿਹੜੇ ਨੇ ਕਿ ਇੰਜਰਡ ਨੇ। ਪਰ ਹਸਪੀਟਲ 'ਚ ਜਦੋਂ ਪਹੁੰਚੇ ਆ, ਪ੍ਰਾਈਵੇਟ ਹਸਪੀਟਲ ਹੈ, ਸਿਕਿਉਰਿਟੀ ਗਾਰਡ ਜਿਹੜਾ ਬੜਾ ਰੂਡ ਬਿਹੇਵ ਕਰਦਾ ਪਿਆ। ਐਸਐਚ ਆਦਮਪੁਰ ਨੂੰ ਮੈਂ ਚਾਰ ਤੋਂ ਪੰਜ ਫੋਨ ਕੀਤੇ ਨੇ, ਉਹ ਗੱਲ ਨਹੀਂ ਕਰਦੇ ਪਏ। ਉਸ ਤੋਂ ਬਾਅਦ ਜਦੋਂ ਇੱਥੇ ਮੌਕੇ ਤੇ ਪਹੁੰਚੇ ਨੇ, ਉਦੋਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਜਿਹੜਾ ਹੈ ਕਿ ਕੰਨੀ ਕੱਟ ਕੇ ਜਿਹੜਾ ਇੱਥੇ ਚਲੇ ਗਏ ਨੇ। ਓਵਰਆਲ ਇਸ ਮਾਮਲੇ 'ਚ ਖੁੱਲ ਕੇ ਕੋਈ ਗੱਲਬਾਤ ਕੀਤੀ ਨਹੀਂ ਜਾ ਰਹੀ, ਫੈਮਿਲੀ ਦੇ ਨਾਲ ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਫੈਕਟਰੀ ਦੇ ਬਾਹਰ ਜਦੋਂ ਗਏ ਆ, ਉੱਥੇ ਵੀ ਜਿਹੜਾ ਹੈ ਕਿ ਕਿਸੇ ਨੂੰ ਨਾ ਅੰਦਰ ਜਾਣ ਦਾ, ਨਾ ਕੋਈ ਬਾਹਰ ਆ ਕੇ ਬਿਆਨ ਦਿੰਦਾ ਪਿਆ। ਅਕਸਰ ਇਸ ਮਾਮਲੇ ਨੂੰ ਇੰਨਾ ਕਿ ਲੁਕੋਇਆ ਕਿਉਂ ਜਾ ਰਿਹਾ? ਕੀ ਇਹ ਤਸਵੀਰ ਜਿਹੜੀ ਹੈ ਕਿ ਮਗਰਲੇ ਪਾਸੇ ਕੁਝ ਹੋਰ ਵੱਡੀ ਦਿਸਦੀ ਹੋਈ ਦਿਖਾਈ ਦੇ ਰਹੀ ਹੈ ਜਾਂ ਇਹਦੇ ਪਿੱਛੇ ਦਾ ਰਾਜ਼ ਕੀ ਹੈ?
ਹੂੰ
ਉਮੀਦ ਇਹੀ ਕੀਤੀ ਜਾ ਰਹੀ ਹੈ ਕਿ ਕੁਝ ਦੇਰ ਦੇ ਵਿੱਚ ਕੋਈ ਅਫੀਸ਼ੀਅਲ ਜਾਣਕਾਰੀ ਆਏਗੀ, ਕਿਉਂਕਿ ਤਿੰਨ ਲੋਕਾਂ ਦੀ ਮੌਤ ਇੱਥੇ ਜਿਹੜੀ ਹੈ ਕਿ ਐਸਐਸਪੀ ਸਾਹਿਬ ਖੁਦ ਮੰਨਦੇ ਪਏ ਨੇ ਪਰ ਕੋਈ ਜਵਾਬ ਜਿਹੜਾ ਕਿ ਕੋਈ ਇੱਥੇ ਨਹੀਂ ਦਿੱਤਾ ਜਾ ਰਿਹਾ।
ਹੂੰ
ਹਸਪੀਟਲ ਦੇ ਅੰਦਰ ਵੀ ਸਿਕਿਉਰਿਟੀ ਗਾਰਡ।
ਪ੍ਰਮਿਤ, ਦੋ ਤਿੰਨ ਚੀਜ਼ਾਂ ਤੁਹਾਡੇ ਤੋਂ ਸਮਝਣਾ ਚਾਹਾਂਗੇ। ਜਿੱਥੇ ਇਹ ਹਾਦਸਾ ਵਾਪਰਿਆ, ਫੈਕਟਰੀ ਜਿੱਥੇ ਬਣੀ ਹੋਈ ਹੈ, ਉੱਥੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੈਗੇ? ਕਿਉਂਕਿ ਫੈਕਟਰੀਆਂ ਦੇ ਵੀ ਕੋਈ ਨੋਰਮਸ ਹੁੰਦੇ ਆ ਕਿ ਉੱਥੇ ਕੋਈ ਇੰਤਜ਼ਾਮ ਹੋਣੇ ਚਾਹੀਦੇ ਆ, ਕਿਸੇ ਵੀ ਤਰ੍ਹਾਂ ਦੀ ਕੋਈ ਸੇਫਟੀ ਨੂੰ ਲੈ ਕੇ ਜਿਹੜੀਆਂ ਗੱਲਾਂ ਆਉਂਦੀਆਂ ਨੇ, ਉੱਥੇ ਕਿਸ ਤਰ੍ਹਾਂ ਦੇ ਇੰਤਜ਼ਾਮ ਫੈਕਟਰੀ ਦੇ ਅੰਦਰ ਜਾਂ ਆਲੇ ਦੁਆਲੇ ਜਿਹੜੇ ਜੋ ਕੋਈ ਹਾਦਸਾ ਵਾਪਰਦਾ ਤਾਂ ਕੀ ਉਹਨਾਂ ਕੋਲੇ ਇੰਤਜ਼ਾਮ ਹੈਗੇ? ਅਜਿਹੀ ਕੀ ਕੁਝ ਹਜੇ ਤੱਕ ਪਤਾ ਲੱਗਿਆ, ਕੋਈ ਲੈਪਸੇਸ ਕਿੱਥੇ ਕਿੱਥੇ ਦੇਖਣ ਨੂੰ ਮਿਲੇ ਆ?
ਬਿਲਕੁਲ ਬਲਵਿੰਦਰ, ਜਿਸ ਤਰੀਕੇ ਦੇ ਨਾਲ ਤੁਹਾਡੇ ਮਨ 'ਚ ਬਹੁਤ ਸਾਰੇ ਸਵਾਲ ਨੇ, ਇਸੇ ਤਰੀਕੇ ਦੇ ਨਾਲ ਅਸੀਂ ਵੀ ਇਸੇ ਸਾਰੇ ਸਵਾਲਾਂ ਦੇ ਜਿਹੜਾ ਹੈ ਕਿ ਜਵਾਬ ਲੈਣ ਵਾਸਤੇ ਪੁਲਿਸ ਪ੍ਰਸ਼ਾਸਨ ਦਾ ਇੰਤਜ਼ਾਰ ਕਰਦੇ ਪਏ ਸੀ। ਫਿਰ ਪਹਿਲਾਂ ਇੱਥੋਂ ਫੈਕਟਰੀ 'ਚ ਸੀਗੇ, ਇੱਥੋਂ ਜਿਸ ਜਗ੍ਹਾ ਤੇ ਮੈਂ ਖੜਾ ਹੋਇਆ ਪੰਦਰਾਂ ਤੋਂ ਵੀਹ ਕਿਲੋਮੀਟਰ ਉੱਥੇ ਫੈਕਟਰੀ ਆ, ਉੱਥੇ ਸੀਗੇ। ਫਿਰ ਜਦੋਂ ਅਸੀਂ ਇਸ ਥਾਂ ਦੇ ਉੱਤੇ ਆਏ ਉਦੋਂ ਐਸਐਚਓ ਸਾਹਿਬ ਕੋਲੇ ਸਾਰੇ ਜਿਹੜੇ ਸਵਾਲ ਸੀਗੇ ਉਹਨਾਂ ਦਾ ਜਵਾਬ ਲੈਣਾ ਸੀ ਤੇ ਉਹਨਾਂ ਦਾ ਬਿਆਨ ਲੈਣਾ ਸੀਗਾ, ਪਰ ਕਿਸੇ ਨੇ ਵੀ ਜਿਹੜਾ ਹੈ ਕਿ ਉਹ ਕੋਈ ਇਸ ਮਾਮਲੇ ਦੇ ਵਿੱਚ ਜਿਹੜਾ ਕਿ ਸਾਹਮਣੇ ਆ ਕੇ ਬਿਆਨ ਦੇਣ ਦੀ ਜਿਹੜੀ ਹੈ ਕਿ ਕੋਈ ਗੱਲ ਸਵੀਕਾਰੀ ਨਹੀਂ ਹੈ। ਹਾਲਾਂਕਿ ਜਦੋਂ ਅਸੀਂ ਫੈਕਟਰੀ ਦੇ ਬਾਹਰ ਖੜੇ ਸੀਗੇ, ਫੈਕਟਰੀ ਦਾ ਪੂਰਾ ਗੇਟ ਗੂਟ ਬੰਦ ਕਰ ਦਿੱਤੇ ਗਏ, ਫੈਕਟਰੀ ਬਾਹਰੋਂ ਬਹੁਤ ਜਿਹੜੀ ਹੈ ਕਿ ਪੌਸ਼ ਲੱਗਦੀ ਪਈ ਸੀ। ਅੰਦਰ ਕੀ ਇੰਤਜ਼ਾਮ ਨੇ, ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਲਾਪਰਵਾਹੀ ਹੈ ਜਾਂ ਜਿਹੜੇ ਇਕਵਿਪਮੈਂਟਸ ਦੇ ਉੱਤੇ ਜਿਹੜਾ ਸਮਾਨ ਪਿਆ ਹੋਇਆ ਸੀਗਾ ਉਹਦੀ ਕਿੰਨੀ ਡਿਊਰੇਬਿਲਟੀ ਸੀਗੀ, ਕੀ ਉਹਦਾ ਸਟੇਟਸ ਸੀਗਾ, ਕੀ ਉਹਦੇ ਸਟੈਂਡਰਡ ਸੀਗੇ, ਤਮਾਮ ਜਿਹੜੇ ਸਵਾਲ ਨੇ ਪੁਲਿਸ ਨੇ ਤਾਂ ਛਾਣਬੀਣ ਕਰ ਲਿੱਤੀ ਗਈ, ਪਰ ਹਾਲੇ ਤੱਕ ਜਿਹੜਾ ਹੈ ਕਿ ਇਸ ਮਾਮਲੇ 'ਚ ਖੁੱਲ ਕੇ ਕੁਝ ਨਹੀਂ ਬੋਲਿਆ ਗਿਆ।
ਹੂੰ
ਜ਼ਰੂਰ ਇੱਕ ਤਸਵੀਰ ਨਿਕਲ ਕੇ ਸਾਹਮਣੇ ਆਈ ਸੀ ਜੋ ਪਰਿਵਾਰਕ ਮੈਂਬਰ ਨੇ ਵਿਲਾਪ ਕਰਦੇ ਪਏ ਨੇ, ਘਰ ਦੇ ਕਹਿ ਰਹੇ ਨੇ ਕਿ ਦੋ ਬੱਚੇ ਸੀਗੇ ਲੇਡੀ ਦੇ ਜਿਹਦੀ ਡੈਥ ਹੋਈ ਹੈ, ਪਿੱਛੇ ਕੁਝ ਨਹੀਂ ਰਿਹਾ, ਮਾਲਕਾਂ ਨੂੰ ਪੁੱਛੋ ਜਾ ਕੇ ਕਿੱਥੇ ਹੈ, ਪਰ ਮਾਲਕਾਂ ਦਾ ਕੋਈ ਥੋ ਪਤਾ ਨਹੀਂ ਹੈ।
ਹੂੰ
ਸੋਸ਼ਲ ਮੀਡੀਆ ਦੇ ਉੱਤੇ, ਇੰਟਰ ਵੈਬਸਾਈਟ ਦੇ ਉੱਤੇ ਜੋ ਫੈਕਟਰੀ ਦਾ ਨੰਬਰ ਸੀਗਾ ਲੈਂਡਲਾਈਨ ਤੇ, ਮੈਂ ਉੱਥੇ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਹ ਸਵਿਚ ਆਫ ਆ ਰਿਹਾ ਸੀਗਾ। ਕਿਸੇ ਵੀ ਤਰੀਕੇ ਦੇ ਨਾਲ ਇਸ ਮਾਮਲੇ 'ਚ ਹਾਲੇ ਤੱਕ ਕੋਈ ਜਵਾਬ ਨਹੀਂ ਹੈ। ਮਾਮਲੇ ਨੂੰ ਲੁਕੋਇਆ ਜਾ ਰਿਹਾ ਹੈ, ਮਾਮਲੇ ਨੂੰ ਦਬਾਇਆ ਜਾ ਰਿਹਾ ਹੈ ਜਾਂ ਮਾਮਲੇ ਦੇ ਪਿੱਛੇ ਦੀ ਕਹਾਣੀ ਕੀ ਹੈ ਜਿਹੜੀ ਸਾਹਮਣੇ ਨਾ ਹੀ ਆਉਣ ਦਿੱਤੀ ਜਾ ਰਹੀ। ਤਮਾਮ ਜਿਹੜੇ ਸਵਾਲ ਨੇ ਬਣੇ ਹੋਏ ਨੇ।
ਹੂੰ
ਐਸਐਸਪੀ ਸਾਹਿਬ ਤੇ ਹੁਣ ਜਿਹੜਾ ਕਿ ਬਿਆਨ ਦੀ ਇੰਤਜ਼ਾਰ ਕੀਤੀ ਜਾਏ ਕਿ ਅਸਲ 'ਚ ਹਾਦਸਾ ਵਾਪਰਿਆ ਕਿਸ ਤਰੀਕੇ ਨਾਲ ਹੈ, ਕਿ ਤਿੰਨ ਜਿਹੜੀਆਂ ਮੌਤਾਂ ਦੀ ਗੱਲ ਹੁਣ ਤੱਕ ਐਸਐਸਪੀ ਸਾਹਿਬ ਵੀ ਮੰਨਦੇ ਪਏ ਨੇ, ਇਹਦਾ ਜ਼ਿੰਮੇਵਾਰ ਕੌਣ ਹੈ, ਕੌਣ ਇਹਦੀ ਜਵਾਬਦੇਹੀ ਕਰੇਗਾ, ਵੇਖਣਾ ਹੋਏਗਾ ਪੁਲਿਸ ਅਗਲੀ ਕਾਰਵਾਈ ਕੀ ਕਰਦੀ ਹੈ।
ਹੂੰ ਬਿਲਕੁਲ, ਇਹ ਬਹੁਤ ਵੱਡਾ ਸਵਾਲ ਹੈ।